ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਪਿੰਡਾਂ ਦਾ ਵਿਊ ਸਵੇਰੇ ਸਵੇਰੇ 8:30 ਦਾ ਟਾਈਮ ਆ। ਦੇਖੋ ਕਿੰਨੀ ਵਧੀਆ ਖੇਤਾਂ 'ਚ ਆ ਤੁਹਾਨੂੰ ਸੁਣਦੇ ਹੋਣੇ ਵਿੱਚ ਤੋਤੇ ਚਿੜੀਆਂ ਬੋਲ ਰਹੇ ਨੇ, ਕਿੰਨੀ ਸੋਹਣੀ ਵਿਊ ਆ ਰਿਹਾ। ਇੱਧਰ ਆਪਾਂ ਤੋੜਦੇ ਹਾਂ ਜੀ ਸਿੰਗਰੇ, ਮੂੰਗਰੇ, ਮੂੰਗਰੇ ਤੋੜਦੇ ਹਾਂ ਆਪਾਂ। ਦੇਖੋ ਆ ਬੂਟੇ ਭਰੇ ਪਏ ਨੇ ਮੂੰਗਰਿਆਂ ਦੇ। ਦੇਖੋ ਕਿਵੇਂ ਬੂਟੇ ਭਰੇ ਪਏ ਨੇ ਮੂੰਗਰਿਆਂ ਦੇ। ਇਹਨੂੰ ਆਪਾਂ ਇੱਦਾਂ ਇਕੱਲੇ ਇਕੱਲੇ ਨੂੰ ਤੋੜ ਲੈਂਦੇ ਹਾਂ। ਇਹਨਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ ਮੂੰਗਰਿਆਂ ਦੀ। ਚਟਣੀ ਵੀ ਬਹੁਤ ਵਧੀਆ ਬਣਦੀ ਹੈ ਤੇ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ। ਆਪਾਂ ਦੋਨੇ ਚੀਜ਼ਾਂ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ ਸਬਜ਼ੀ, ਫੇਰ ਕਿਤੇ ਆਪਾਂ ਚਟਨੀ ਕੁੱਟਾਂਗੇ। ਮਿਹਨਤ ਇਹਨਾਂ ਤੇ ਵੀ ਬਹੁਤ ਆਉਂਦੀ ਹੈ ਜੀ, ਪਰ ਸਬਜ਼ੀ ਟੇਸਟੀ ਬਹੁਤ ਬਣਦੀ ਆ। ਆਹ ਦੇਖੋ ਕਿਵੇਂ ਭਰੇ ਪਏ ਨੇ ਬੂਟੇ, ਦੇਖੋ ਜੀ। ਆਹ ਸਿੰਗਰੇ ਆਪਾਂ ਨੇ ਧੋ ਲਏ, ਧੋ ਕੇ ਕੱਟ ਲਏ। ਇੱਧਰ ਆਪਾਂ ਨੇ ਆਲੂ ਕੱਟ ਲਏ, ਐਡੇ ਐਡੇ ਪੀਸ ਬਣਾ ਲਏ। ਇੱਧਰ ਆਪਾਂ ਨੇ ਪਿਆਜ਼ ਵੀ ਕੱਟ ਲਏ। ਕੱਟ ਕੇ ਪਿਆਜ਼ਾਂ ਨੂੰ ਆਪਾਂ ਨੇ ਪਾਣੀ ਦੇ ਵਿੱਚ ਪਾ ਲਿਆ। ਇੱਧਰ ਆਪਾਂ ਨੇ ਇੱਕ ਟਮਾਟਰ ਲੈ ਲਿਆ। ਅਲੱਗ-ਅਲੱਗ ਤਰੀਕੇ ਨੇ ਜੀ, ਆਪੋ ਆਪਣੇ ਤਰੀਕੇ ਨਾਲ ਅਗਲਾ ਸਬਜ਼ੀ ਬਣਾਉਂਦਾ। ਅਸੀਂ ਆਪਣੇ ਤਰੀਕੇ ਨਾਲ ਬਣਾਵਾਂਗੇ, ਜਿਵੇਂ ਅਸੀਂ ਆਪਣੇ ਪਹਿਲਾਂ ਅੱਗੇ ਪਿੱਛੇ ਘਰੇ ਬਣਾਉਣੇ ਆ। ਲਓ ਜੀ, ਆਪਾਂ ਨੇ ਜਾਰ ਦੇ ਵਿੱਚ ਅਦਰਕ, ਲਸਣ ਤੇ ਪਿਆਜ਼ ਪਾ ਲਿਆ। ਹੁਣ ਆਪਾਂ ਇੱਕ ਟਮਾਟਰ ਕੱਟ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ ਮਸਾਲਿਆਂ ਨੂੰ। ਲਓ ਜੀ, ਪੈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਹੁਣ ਪਾਣੀ ਸੁੱਕ ਗਿਆ। ਧੋ ਕੇ ਆਪਾਂ ਨੇ ਪੈਨ ਗੈਸ ਤੇ ਧਰ ਲਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਕਿਉਂਕਿ ਆਪਾਂ ਬਾਹਲੇ ਮਸਾਲੇ ਨਹੀਂ ਜੀ ਸਬਜ਼ੀ 'ਚ ਪਾਉਂਦੇ, ਆਪਣੇ ਬਾਹਲੇ ਮਸਾਲੇ ਖਾਂਦੇ ਨਹੀਂ। ਜੇ ਕੋਈ ਗੈਸਟ ਆਵੇ ਤਾਂ ਭਾਵੇਂ ਵੱਧ ਪਾ ਲਈਏ, ਨਹੀਂ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਣੇ ਆ। ਜੀਰਾ ਪਾ ਲੈਂਦੇ ਹਾਂ, ਬਸ ਧਨੀਏ ਦਾ ਪਾਊਡਰ ਪਾ ਲੈਂਦੇ ਹਾਂ, ਬਹੁਤੇ ਮਸਾਲੇ ਨਹੀਂ ਪਾਉਂਦੇ। ਤੇਲ ਨੂੰ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਲਿਆ। ਆਪਾਂ ਇਹਦੇ ਵਿੱਚ ਜੀਰਾ ਪਾ ਲੈਂਦੇ ਹਾਂ। ਜੀਰਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪੀਸ ਕੇ ਰੱਖੇ ਤੇ ਉਹ ਪਾ ਲੈਂਦੇ ਹਾਂ।
ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੁੰਦੇ ਤੱਕ ਪਕਾ ਲਵਾਂਗੇ। ਲਓ ਜੀ, ਲਸਣ, ਅਦਰਕ, ਪਿਆਜ਼ ਆਪਣੇ ਨੂੰ ਭੁੱਜਦੇ ਨੂੰ ਹੋ ਗਏ 5-4 ਮਿੰਟ। ਹੁਣ ਆਪਾਂ ਇਸੇ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਹਲਦੀ ਪਾ ਲੈਂਦੇ ਹਾਂ, ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਨਮਕ ਐਡ ਕਰ ਲੈਂਦੇ ਹਾਂ, ਮਿਰਚ ਪਾ ਲੈਂਦੇ ਹਾਂ। ਹੁਣ ਆਪਾਂ ਧਨੀਆ ਪਾਊਡਰ ਪਾ ਲੈਂਦੇ ਹਾਂ ਜੀ ਥੋੜ੍ਹਾ ਜਿਹਾ, ਕਿਉਂਕਿ ਹੋਰ ਮਸਾਲਾ ਆਪਾਂ ਕੋਈ ਬਿਲਕੁਲ ਨਹੀਂ ਪਾਉਣਾ। ਮਸਾਲੇ ਇੰਨੇ ਅੱਜ ਕੱਲ੍ਹ ਹਾਜ਼ਮ ਨਹੀਂ ਜੀ ਆਉਂਦੇ ਹੈਗੇ। ਕੋਈ ਦਿਖਾਵਟ ਵਾਸਤੇ ਨਹੀਂ ਆਪਾਂ ਪਾਉਣੇ ਵੀ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਦਿਖਾਉਣ ਦੀ ਖਾਤਰ ਆਪਾਂ ਮਸਾਲੇ ਪਾਈਏ। ਆਪਾਂ ਉਹੋ ਜਿਹੀ ਚੀਜ਼ ਦਿਖਾਵਾਂਗੇ ਜਿਹੋ ਜਿਹੀ ਆਪਾਂ ਘਰੇ ਖਾਂਦੇ ਹਾਂ। ਆਹ ਆਪਾਂ ਨੇ ਪਾ ਲਿਆ ਧਨੀਆ ਪਾਊਡਰ। ਅੱਜ ਮੈਂ ਵੀਡੀਓ 'ਤੇ ਜੀ ਮੈਂ ਕੁਕਿੰਗ ਨਹੀਂ ਕਰ ਰਹੀ, ਕੁਕਿੰਗ ਮੇਰੀ ਸਿਸਟਰ ਕਰ ਰਹੀ ਹੈ ਛੋਟੀ। ਹੁਣ ਤੁਹਾਨੂੰ ਬਦਲਵੀਆਂ ਬਦਲਵੀਆਂ ਕੁਕਿੰਗਾਂ ਦਿਖਾਇਆ ਕਰਾਂਗੇ। ਅਲੱਗ-ਅਲੱਗ ਤਰੀਕਾ ਹੁੰਦਾ ਆਪਦਾ ਆਪਦਾ ਹਰੇਕ ਦਾ ਬਣਾਉਣ ਦਾ। ਹੁਣ ਇਹਨੂੰ ਆਪਾਂ ਮਸਾਲੇ ਨੂੰ ਢੱਕ ਕੇ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਘੀ ਨਹੀਂ ਛੱਡ ਦਿੰਦਾ। ਲਓ ਜੀ, ਦੇਖੋ ਆਪਣੇ ਮਸਾਲੇ ਨੇ ਚੰਗੀ ਤਰ੍ਹਾਂ ਘੀ ਛੱਡਤਾ, ਭੁੱਜ ਗਿਆ ਐਨ। ਬਹੁਤ ਟੇਸਟੀ ਬਣਦੀ ਹੈ ਜੀ ਮੂੰਗਰਿਆਂ ਦੀ ਸਬਜ਼ੀ। ਹੁਣ ਆਪਾਂ ਇਹਦੇ ਵਿੱਚ ਮੂੰਗਰੇ ਪਾ ਲੈਂਦੇ ਹਾਂ। ਮੂੰਗਰਿਆਂ ਨੂੰ ਆਪਾਂ 1-2 ਮਿੰਟ ਲਈ ਪਕਾ ਲਵਾਂਗੇ ਜਾਂ ਝੱਸ ਲਵਾਂਗੇ। ਜੇ ਆਪਾਂ ਇਹਨੂੰ ਮਸਾਲੇ 'ਚ ਝੱਸ ਲਈਏ ਮੂੰਗਰੇ ਤੇ ਆਲੂਆਂ ਨੂੰ, ਫਿਰ ਉਹ ਘੁਲਦੇ ਜੇ ਨਹੀਂ ਹੈਗੇ ਜੀ। ਮੇਰੀ ਫੇਵਰੇਟ ਸਬਜ਼ੀ ਹੈ ਇਹ, ਸਿੰਗਰੇ ਤੇ ਆਲੂ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਸੌਰੀ, ਸਿੰਗਰੇ ਨਹੀਂ, ਮੂੰਗਰੇ, ਮੂੰਗਰੇ ਤੇ ਆਲੂਆਂ ਦੀ ਹੈ। ਇਹਨੂੰ ਆਪਾਂ 1-2 ਮਿੰਟ ਲਈ ਝੱਸ ਲੈਂਦੇ ਹਾਂ, ਫਿਰ ਆਪਾਂ ਇਹਦੇ ਵਿੱਚ ਆਲੂ ਐਡ ਕਰ ਦੇਵਾਂਗੇ। ਲਓ ਜੀ, ਸਿੰਗਰੇ ਆਪਾਂ ਨੇ ਝੱਸ ਲਏ 2 ਮਿੰਟ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਿੰਨੇ ਹਾਂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ।
ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਆਪਣੇ ਮਸਾਲੇ ਸਾਰੇ ਆਲੂ ਤੇ ਸਿੰਗਰਿਆਂ ਦੇ ਨਾਲ ਲੱਗ ਸਕਣ। ਲਓ ਜੀ, ਆਲੂ ਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਆਪਾਂ ਇਹਨਾਂ ਨੂੰ ਗੈਸ ਸਿਮ ਤੇ ਕਰਕੇ ਢੱਕ ਕੇ ਪਕਾ ਲਵਾਂਗੇ। ਪਾਣੀ ਨਹੀਂ ਆਪਾਂ ਵਿੱਚ ਬਿਲਕੁਲ ਵੀ ਪਾਉਣਾ ਇਹਦੇ, ਇਹਨੇ ਆਪੇ ਭਾਫ ਜੀ ਨਾਲੇ ਬਣ ਜਾਣਾ। ਚਲੋ ਜੀ, ਆਪਾਂ ਢੱਕ ਕੇ 5-4 ਮਿੰਟ ਲਈ ਪਕਾ ਲੈਂਦੇ ਹਾਂ। ਲਓ ਜੀ, ਆਪਣੀ ਸਬਜ਼ੀ ਦੇਖੋ ਬਣ ਗਈ, ਬਿਲਕੁਲ ਪਾਣੀ ਨਹੀਂ ਰਿਹਾ ਵਿੱਚ। ਦੇਖੋ ਕਿੰਨੀ ਸੋਹਣੀ ਸੁੱਕੀ ਸਬਜ਼ੀ ਬਣ ਗਈ, ਉਵੇਂ ਖੜੇ ਖੜੇ ਆਲੂ, ਖੜੇ ਖੜੇ ਸਿੰਗਰੇ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਿੰਨੇ ਆ। ਲਓ ਜੀ, ਹੁਣ ਆਪਾਂ ਪਾ ਲੈਂਦੇ ਆ ਧਨੀਆ, ਤਾਂ ਜੋ ਧਨੀਏ ਨਾਲ ਥੋੜ੍ਹੀ ਜਿਹੀ ਖੁਸ਼ਬੂ ਵਧੀਆ ਆ ਜਾਂਦੀ ਆ। ਊਂ ਤਾਂ ਚੱਲ ਹਰੀ ਓ ਆ ਸਬਜ਼ੀ, ਪਰ ਧਨੀਏ ਦੀ ਸਮੈਲ ਵਧੀਆ ਹੁੰਦੀ ਆ, ਖੁਸ਼ਬੂ ਵਧੀਆ ਹੁੰਦੀ ਆ, ਟੇਸਟ ਵਧੀਆ ਬਣਦਾ, ਇਸ ਲਈ ਆਪਾਂ ਧਨੀਆ ਐਡ ਕਰ ਦਿੰਦੇ ਹਾਂ, ਮਿਕਸ ਕਰ ਦਿੰਦੇ ਹਾਂ। ਲਓ ਜੀ, ਆਪਣੀ ਮੂੰਗਰਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।